ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਅੱਜ ਜਿਹੜਾ ਮੌਸਮ ਹੈ ਤੁਸੀਂ ਦੇਖ ਰਹੇ ਹੋ, ਬਹੁਤ ਹੀ ਠੰਡਾ ਹੈ, ਕੂਲ ਕੂਲ ਆ। ਵੈਸੇ ਰਾਤ ਤਾਂ ਬਹੁਤ ਹੀ ਜ਼ਿਆਦਾ ਤੂਫਾਨ ਸੀ, ਪਰ ਸਵੇਰ ਰੱਬ ਨੇ ਵਧੀਆ ਮੌਸਮ ਕਰਤਾ, ਜਿਹੜੇ ਮੀਂਹ ਪਾਤਾ, ਠੰਡ ਹੋ ਗਈ ਤੇ ਹੁਣ ਵੀ ਇਹ ਜਿਹੜੀ ਬੂੰਦਾਬਾਂਦੀ ਹੋ ਰਹੀ ਹੈ। ਤੇ ਅਸੀਂ ਅਨੂ ਨੂੰ ਲੈ ਕੇ ਜਾਂਦੇ ਸੀ ਬਾਹਰ ਸੜਕ ਤੇ ਖੇਡਣ, ਤੇ ਜਿਹੜੀਆਂ ਕਣੀਆਂ ਫੇਰ ਆਉਣ ਲੱਗ ਗਈਆਂ, ਫਿਰ ਤਾਂ ਕਰਕੇ ਇਹ ਰੁਕ ਗਏ। ਜਵਾਕ ਵੀ ਅੰਦਰ ਬਹਿ ਬਹਿ ਕੇ ਥੱਕ ਜਾਂਦੇ ਨੇ। ਚਾਦੀ, ਤੁਸੀਂ ਚੁੰਨੀ ਲੈ ਕੇ ਬਹਿ ਗਏ ਸੀ, ਬੈਠਾ ਦੇਖੀ। ਇੱਥੇ ਵਧੀਆ, ਅੱਗੇ ਸਾਰੇ ਅੰਦਰ ਨੂੰ ਭੱਜਦੇ, ਅੱਜ ਇੱਥੇ ਬੈਠੇ ਆ ਸਾਰੇ। ਆਰ ਪਾਰ ਹਵਾ ਆਉਂਦੀ ਹੈ ਵਧੀਆ ਠੰਡੀ। ਹੁਣ ਫੇਰ ਹਟ ਗਈਆਂ ਲੈ, ਜਵਾਕ ਨੂੰ ਬਾਹਰ ਨਹੀਂ ਖੇਡਣ ਜਾਣ ਦਿੱਤਾ। ਕੀ ਹੈ?
A for apple, A for Anam.
A for Anam. ਗੱਜ ਕੇ ਹਟ ਜਾਂਦਾ। ਆਰਾਮੇ ਕਹਿੰਦੇ ਜ਼ਿਆਦੇ ਮੀਂਹ ਹੈ। ਹੋ ਗਿਆ ਮੌਸਮ ਸਾਫ਼, ਕੱਢ ਲਈ ਧੁੱਪ। ਆ ਜਾ ਸਿਮੂ, ਸਬਜ਼ੀ ਲੈਂਦੇ ਆ ਪਾਪਾ। ਕਿਵੇਂ ਚੱਕਰ ਜੀ ਲੱਗ ਗਿਆ ਪਿਆ। ਆ ਕਿਹਦੇ ਲਈ ਵਿਛਾਇਆ ਅਨਵ? ਓਏ ਅਨਵ, ਪੰਗੇਬਾਜ਼। ਜਿੱਥੇ ਬਿਠਾਉਣਾ ਉੱਥੇ ਬੈਠਣਾ ਨਹੀਂ, ਉਹ ਜਾ ਕੇ ਖਿੱਚ ਲਿਆ ਪੋਚਾ। ਤੇਰੇ ਹਈ ਹੋ ਜਾਣੀ ਐ। ਅਨਵ ਦੇਖਿਆ ਇੱਧਰ? ਓਏ ਅਨਵ, ਗੰਦਾ ਗੰਦਾ ਇਹ, ਪਿੱਛੇ ਡਿੱਗ ਜਾਏਗਾ, ਡਿੱਗ ਜਾਏਗਾ ਪਿੱਛੇ। ਆ ਜਾਓ ਮੇਰੇ ਕੋਲੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾ ਪੁੱਤ। ਇਹ ਵਾਟਰ ਪਾਰਕ ਹੀ ਹੈ ਇਹ। ਆ ਕੇ ਜਾਣਾ ਸੀ ਵਾਟਰ ਪਾਰਕ। ਆ ਕੀ ਆ? ਬਸ ਆਹੀ ਕੁਛ ਉੱਥੇ ਆ। ਇੱਧਰ ਨੂੰ ਆ ਜਾਓ। ਕੁਲਵੰਤ, ਇੱਧਰ ਨੂੰ ਕਰ ਦੇ ਤੈਨੂੰ। ਕੁਲਵੰਤ, ਕੱਟ ਦੂੰਗੀ ਮੈਂ ਫਿਰ ਉਹਨਾਂ ਨੂੰ।
ਪੈਪ ਨਾਲ ਹੀ ਚੱਕ ਤੇ ਮੰਜੇ। ਰੋਜ਼ ਨੇਰੀ ਕੰਮ ਵਧਾ ਦਿੰਦੀ ਐ। ਮੂਹਰੇ ਜਵਾਕ ਹੋ ਗਏ, ਕਹਿੰਦੇ ਅਸੀਂ ਵੀ ਭਰੇ ਪਏ ਆ ਮਿੱਟੀ ਨਾਲ। ਉਹ ਵਿੱਚ ਵੜਦਾ, ਕਾਕੂ ਨੂੰ ਉੱਧਰ ਖੜਾਈ ਜਾਂਦੇ ਆ। ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ। ਕੰਮਕਾਰ ਮੰਮੀ ਵਰਗਿਆਂ ਨੇ ਲੈਤਾ ਨਬੇੜ। ਰੋਜ਼ ਰੋਜ਼ ਆ ਧੋਣ ਦਾ ਕੰਮ ਹੈ। ਸਾਫ ਸਫਾਈ ਕਰਕੇ ਹਟੀ ਸੀ ਜੀਵਨ। ਹੁਣ ਟਾਈਮ ਹੋ ਗਿਆ ਚਾਹ ਦਾ। ਬਣ ਗਈ? ਤੁਸੀਂ ਖਵਾ ਦਿੰਦੇ ਹੋ ਸੁਦੇਹਾ ਰੋਟੀਆਂ, ਮੁੜ ਕੇ ਸਾਨੂੰ ਲੱਗਦੀ ਭੁੱਖ। ਦੇਖਿਆ ਮੈਂ, ਮੈਨੂੰ ਵਧੀਆ ਵਧੀਆ ਸੋਹਣੀ ਚੀਜ਼ ਲੱਗੀ ਆਹ। ਹੁਣ ਤੱਕ ਤਾਂ ਹੱਥਾਂ ਵਾਲੀਆਂ ਮਧਣੀਆਂ ਜਿਹੀਆਂ ਹੁੰਦੀਆਂ ਹਨਾ। ਮੈਂ ਆਖਿਆ ਕਿਤੇ ਵੀ ਹੱਥਾਂ ਨਾਲ ਫੇਰਨੀ ਪੈਂਦੀ ਹੈ ਤੇ ਇਹ ਇੱਥੋਂ ਨੱਪ ਕੇ ਦੇਖੀ, ਦੇ ਕੇ ਜ਼ੋਰ ਐਵੇਂ ਕਰਕੇ ਚੱਲਦੇ ਆ।
ਇਹ ਤਾਂ ਵਧੀਆ ਉਹ ਕਰਦੀ ਹੈ।
ਐਵੇਂ ਕਰਕੇ ਵਧੀਆ ਉਹ ਲੱਸੀ ਬਣਾ ਦਿੰਦੀ ਹੈ ਨਾ, ਐਵੇਂ ਕਰਕੇ ਘੁੰਮਦੀ ਹੈ।
ਆ ਬੰਦੇ ਜਿਹੇ ਜਿਹੜੇ।
ਦੰਦੇ ਜਿਹੇ ਜਿਹੜੇ ਗ੍ਰਾਈਂਡ ਕਰ ਦਿੰਦੇ ਆ ਨਾ। ਵਧੀਆ ਇਹ। ਦੂਜੀ ਮਧਾਣੀ ਨਾਲੋਂ ਵੀ ਵਧੀਆ।
ਉਹ ਬਰਤਨਾਂ ਵਾਲਾ ਵਧੀਆ।
ਹੂੰ।
ਬਰਤਨਾਂ ਵਾਲਾ ਵਧੀਆ।
ਆ ਕੀ ਲਿਆਂਦੇ ਹੋਏ ਆ? ਸ਼ਾਮ ਨੂੰ ਕੁੱਟਾਂਗੇ ਚੁੱਬੜਾਂ ਦੀ ਚਟਨੀ।
ਕੱਲ੍ਹ ਨੂੰ ਫਲੀਆਂ ਨਾਲ।
ਫਲੀਆਂ ਚ ਪਾਉਂਗੇ? ਫਲੀਆਂ ਚ ਵੀ ਚੁੱਬੜ ਪਾਏ ਵਧੀਆ ਲੱਗਦੇ ਆ। ਆ ਲੈ ਜਾ ਜਵਾਕਾਂ ਵਾਸਤੇ ਬਿਸਕੁਟ।
ਚੁੱਬੜ ਪਾਉਂਦੇ ਆ, ਲੱਸੀ ਪਾਉਂਦੀ ਹੈ, ਲੱਸੀ ਵੀ ਪਾਉਂਦੀ ਹੈ।
ਲੱਸੀ ਵੀ ਪਾਉਂਦੇ ਆ ਫਲੀਆਂ ਦੀ ਸਬਜ਼ੀ ਚ? ਚੱਲ ਜਦੋਂ ਜੀਵਨ ਬਣਾਉਗੀ ਉਦੋਂ ਦੇਖਾਂਗੇ।
ਵਧੀਆ ਬਣਦੀ ਹੈ।
ਅੱਛਾ, ਚਲੋ ਬੱਚਿਆਂ ਨੂੰ ਵੀ ਘੰਟਾ ਟਿਕਾਵਾਂਗੇ ਪਿਆ ਕੇ ਚਾਹ। ਇਹ ਸਾਡਾ ਕਾਕੂ ਅੱਜ ਹੁਣ ਉੱਠਿਆ ਗਾ, ਹਜੇ ਇਹਨੂੰ ਨਵਾਉਣਾ। ਪੀ ਲੈ ਪੁੱਤ, ਪੀ ਲੈ। ਇੱਕ ਤੇ ਉਹਦੀ ਹਟ ਜਾਂਦਾ ਦੁੱਧ ਪੀਣ। ਹੁਣ ਬੋਲੀ। ਲਓ ਜੀ, ਚੱਲ ਰਹੀ ਆਪਣੀ ਪੀਜ਼ਾ ਪਾਰਟੀ ਤੇ ਪੀਜ਼ਾ ਪਾਰਟੀ ਹੈ ਜਿਹੜੀ ਕਿਸ ਖੁਸ਼ੀ ਦੇ ਵਿੱਚ ਹੈ, ਇਹ ਆਪਾਂ ਦੱਸਾਂਗੇ ਫਿਰ।
ਨਾ ਨਹੀਂ।
ਇਹ ਆਪਦੇ ਥਾਂ ਤੇ ਟੇਸਟੀ ਹੈ, ਲੋੜ ਨਹੀਂ ਮੈਨੂੰ।
ਮੈਂ ਪਾ ਲਿਆ ਮਿਰਚਾਂ ਦੀ।
Hot and spicy. Free delivery home. Tasty ਸੀ। ਆਹ ਕਾ ਪਾਇਆ।
ਮਿਰਚਾਂ ਨਾਲ ਹੀ ਬਣਦਾ ਫਿਰ ਮਾਲ ਪੱਕਾ।
ਚਮਚੇ ਨਾਲ ਨਹੀਂ ਖਾਧਾ ਜਾਂਦਾ ਇਹ।
ਪਹਿਲਾਂ ਤਾਂ ਮੈਂ ਬਰਗਰ ਖਾਧੇ ਹੁਣ 40-40 ਰੁਪਏ ਵਾਲਾ ਪੰਜ ਬਰਗਰ ਪੈਕ ਕਰ। ਫਿਰ ਮੈਂ ਕਿਹਾ ਯਾਰ ਫਿਰ ਸਕੀਮ ਜਿਹੀ ਹੁੰਦੀ ਹੈ, ਕਹਿੰਦੇ ਅੱਜ ਹੀ ਆ ਫਰੀ ਵੀਰਵਾਰ ਅੱਜ।
ਆਰਾਮੀ ਇਹ।
ਲੜਵੀ ਜਾ।
ਹੋਰ ਥੋੜਾ ਜਿਹਾ। ਇੱਕ ਪਾਸੇ ਖਾਣਾ।
ਹਾਂ, ਸੌਸ। ਹਜੇ ਰੋਟੀਆਂ ਦੀ ਘਾਟ ਹੈ, ਖਾ ਕੇ ਵੀ ਜਾ। ਚਲ ਇਹਨੂੰ ਬੰਦ ਕਰ ਦੂਗਾ। ਕੀ ਲੈਣਾ?
ਨੈਪਕਿਨ, ਨੈਪਕਿਨ ਇੱਕ।
ਚੌਲ ਖਾਓਗੇ ਪੁੱਤ?
ਹੁਣ ਨਾ ਚੌਲ, ਕੁਛ ਨਹੀਂ ਖਾਣਾ ਹੁਣ ਤਾਂ। ਆਹ ਫੜ ਨੈਪਕਿਨ ਹੱਥ ਚ ਆਪਦੇ।
ਫਿਰ ਤਾਂ ਮੇਰਾ ਲਸਣ ਚੀਰਿਆ ਪਿਆ।
ਆਣਾ ਵਿਚਾਰਾ ਝਾਕਦਾ ਝਾਕਦਾ ਭੱਜ ਜਾਵੇ, ਖਾਣ ਵਾਲੀ ਕੋਈ ਚੀਜ਼ ਨਹੀਂ। ਨਹੀਂ, ਨਹੀਂ, ਚੌਲ ਨਹੀਂ ਖਾਣੇ ਹੁਣ।
ਬੰਦਾ ਬਾਹਰ ਬਾਹਰ ਜਾਊਗਾ।
ਦੇਖਦੇ ਆ ਕੀ ਕਹਿੰਦਾ ਕੁਲਵੰਤ। ਦੇਖਦੇ ਆ ਕੁਲਵੰਤ ਕੀ ਕਹਿੰਦਾ ਹੈਗਾ, ਕਦੋਂ ਕੁ ਤੱਕ ਆਊਗਾ। ਤੁਸੀਂ
ਪਹਿਲਾਂ ਚੌਲ ਭਿਉਂਤੇ ਸੀ ਉਹਨੇ।
ਅੱਛਾ, ਵੀ ਹੁਣ ਸੁੱਕਣੇ ਪਾਤੇ।
ਉਹਨੇ ਆਖਿਆ ਵੀ ਇੱਕ ਡੱਬਾ।
ਕਿੰਨੇ ਚਿੱਟੇ ਚਿੱਟੇ ਜਿਹੇ ਚੌਲ ਆ ਹਨਾ, ਕੈਮਰੇ 'ਚ ਹਜੇ ਓਨੇ ਨਹੀਂ ਆਉਂਦੇ, ਬਾਹਲੇ ਚਿੱਟੇ ਟੁੱਟ ਜੀ ਵਾਲੇ ਹਨਾ। ਆਪਣੇ ਇੱਧਰ ਗਲੀ ਜੀ ਵਧੀਆ ਬਣੀ ਹੋਈ ਹੈ, ਵਾਧੂ ਘਾਟੂ ਸਮਾਨ ਸੁੱਟਣ ਨੂੰ।
ਕੱਲ੍ਹ ਨੂੰ ਬਣਾ ਲਾਂਗੇ, ਖਰਾਬ ਤਾਂ ਨਹੀਂ ਹੁੰਦੇ?
ਨਾ, ਚੌਲਾਂ ਦਾ ਕੀ ਖਰਾਬ ਹੋਣਾ। ਮੇਰੀ ਚੱਪਲ ਪਤਾ ਨਹੀਂ ਕਿਹੜੀ ਸਾਈਡ ਗਈ।
ਬਾਹਰ ਪਈ ਆ।
ਬਾਹਰ ਪਈ ਹੈ।
ਨੀਰਾ ਪਾ ਦੇ।
ਅੱਜ ਮੈਂ ਕਿਹਾ ਮੌਸਮ ਹੈ ਜਿਹੜਾ ਕੁਛ ਠੀਕ ਸੀਗਾ, ਲੋ ਵਗੈਰਾ ਨਹੀਂ ਚੱਲਦੀ ਸੀਗੀ, ਕਿਉਂਕਿ ਥੋੜਾ ਜਿਹਾ ਮੀਂਹ ਪਿਆ, ਉਹਦੇ ਨਾਲ ਹੀ ਹੈ ਜਿਹੜਾ ਫਰਕ ਪੈ ਗਿਆ ਮੀਂਹ ਦਾ। ਮੇਰੀ ਮਾਤਾ ਦੀ ਚੁੰਨੀ ਹਮੇਸ਼ਾ ਸਿਰ ਤੇ ਹੁੰਦੀ ਹੈ, ਇਕੱਠੀ ਕਰਕੇ ਸਿਰ ਤੇ ਰੱਖ ਲੈਂਦੀ, ਕਦੇ ਨਹੀਂ ਇਹਨੇ ਸਿੱਧੀ ਕਰਕੇ ਲੈਤੀ। ਮੰਮੀ ਹਜੇ ਪੱਠਿਆਂ ਨੂੰ ਸਦੇਹਾ ਹੈ, ਹਜੇ ਕੀ ਬੈਠੀਆਂ ਵਿਚਾਰੀਆਂ। ਧੁੱਪ ਆ ਗਾ। ਹਜੇ ਬਹਿ ਜਾ, ਮੈਨੂੰ ਖੜਾ ਲੋ, ਉੱਠ ਖੜਿਆ ਉਹ। ਦੱਸਦੇ ਆ ਸ਼ਾਮ ਨੂੰ ਹੋਰ ਮੀਂਹ ਆਊਗਾ ਤਾਂ। ਕੀ?
ਲੀੜੇ ਧੋਣ ਵਾਲੇ ਪਏ ਆ।
ਥੋੜੀ ਆ ਬਸ, ਇੱਕ ਵਾਰ ਧੋਤੇ ਆਣਗੇ। ਮੰਮੀ, ਮੇਰਾ ਫੋਨ ਲੈ ਕੇ ਜਾਈਂ। ਕਰਨਾ ਲੱਗੀ ਬੱਚਿਆਂ ਵਾਸਤੇ ਚੀਜ਼ੀ ਲੈ ਕੇ ਚੱਲੀ। ਮੈਂ ਆਖਿਆ ਕਿਤੇ ਫਲੀਆਂ ਬਣਾਈਆਂ, ਮੈਂ ਆਖਿਆ ਚੱਲ ਅੱਜ ਤੁਹਾਡੇ ਨਾਲ ਇਹ ਕਿਵੇਂ ਫਲੀਆਂ ਦੀ ਸਬਜ਼ੀ ਬਣਾਉਂਦੇ ਆ, ਰੈਸਪੀ ਸ਼ੇਅਰ ਕਰਦੇ ਆ। ਪਰ ਇਹ ਕਹਿੰਦੀ ਨਹੀਂ ਦੀਦੀ, ਅੱਜ ਬਣਾਇਆ ਕੱਦੂ, ਕੱਲ ਨੂੰ ਬਣਾਵਾਂਗੇ। ਫਿਰ ਆਪਾਂ ਕੱਲ ਨੂੰ ਦੱਸਾਂਗੇ ਵੀ ਇਹ ਪਤਾ ਨਹੀਂ ਕਿਵੇਂ ਲੱਸੀ ਵਗੈਰਾ ਪਾ ਪੂ ਕੇ ਫਲੀਆਂ ਬਣਾਉਂਦੇ ਨੇ। ਜਿੱਦੇ ਦੇ ਅਸੀਂ ਆਏ ਉਦੋਂ ਦੀ ਜੀਵਨ ਸ਼ਾਮ ਨੂੰ ਕੱਪੜੇ ਧੋਣ ਲੱਗ ਗਈ, ਕਿਉਂਕਿ ਸਾਰੇ ਲੇਟ ਵਗੈਰਾ ਨਹਾਉਂਦੇ ਆ। ਚਲੋ ਚੱਲੀਏ। ਭੂਆ ਭਤੀਜੇ ਦੀ ਮੈਚਿੰਗ ਕੀਤੀ ਐ ਅਸੀਂ, ਮੈਚਿੰਗ। ਇੱਧਰ। ਖਾਲ ਵਗਦਾ ਓਏ।
ਉਹਨਾਂ ਨੂੰ ਪਤਾ ਲੱਗ ਗਿਆ। ਮੌਸਮ ਦੇਖੋ, ਸਾਰਾ ਦਿਨ ਧੁੱਪ ਕੱਢੀ ਰੱਖੀ ਐ ਤੇ ਇਸ ਵੇਲੇ ਫੇਰ ਉਹੀ ਕੁਛ। ਮੁੜ ਕੇ ਲਾਈਟ ਨੇ ਭੱਜ ਜਾਣਾ ਹੈ, ਸਾਰੀ ਰਾਤ ਐਂ ਟੱਪ ਜਾਂਦੀ ਹੈ ਤੁਰੇ ਫਿਰਦਿਆਂ ਨੂੰ। ਕਿਵੇਂ ਆ ਗਿਆ ਚੜ ਕੇ ਬੱਚਾ ਪਾਰਟੀ, ਸਾਰਾ ਦਿਨ ਬਸ ਆਈ ਇਹਨਾਂ ਦੇ ਮਗਰ ਤੁਰੇ ਫਿਰਦਿਆਂ ਦੀ ਟੱਪ ਜਾਂਦੀ ਹੈ। ਨਾ ਪੁੱਤਰੀ, ਤੈਨੂੰ ਘਰੇ ਜੀ ਨਹੀਂ ਲੱਗਦਾ? ਤੇਰਾ ਘਰੇ ਜੀ ਨਹੀਂ ਲੱਗਦਾ?
ਕੋਲਿਆਂ ਦਾ ਕੁੱਤਾ।
ਖੋਲਿਆਂ ਦਾ ਕੁੱਤਾ। ਉਹ ਕੀ ਕਰ ਰਿਹਾ? ਪ੍ਰਗਟ ਸਿੰਘ ਕੀ ਕਰ ਰਿਹਾ? ਨਬੂ ਤਾਂ ਨਹਾ ਲਈ। ਨਵਰੀਤ ਕੌਰ ਮੰਮੀ ਕਰੀ ਜਾਂਦੀ ਆ। ਆ ਜਾਓ ਪੁੱਤ, ਆ ਜਾਓ, ਬਹਿ ਜਾਓ। ਚਲੋ ਰੋਟੀ ਖਾ ਲਓ, ਕੰਮ ਨਿਬੇੜੋ।
ਮੈਂ ਦੇਖੀ, ਪਹਿਲਾਂ ਮੈਂ ਚੱਕਿਆ ਸੀਗਾ।
ਤੁਹਾਨੂੰ ਪਤਾ ਬਾਹਰ ਇੰਨਾ ਜ਼ਿਆਦਾ ਮੌਸਮ ਖਰਾਬ ਹੈ, ਇੰਨੀ ਜ਼ਿਆਦਾ ਹਨੇਰੀ ਆ ਕੇ ਹਟੀ ਆ, ਹੁਣ ਇੰਨਾ ਜ਼ਿਆਦਾ ਗੱਜੀ ਜਾਂਦਾ ਹੈ। ਪਤਾ ਹੈ? ਕੀ ਪਤਾ ਹੈ?
ਬਾਹਰ ਲਾ ਲੈਣਾ ਜਾਂਦੇ।
ਬਾਹਰ ਬਹੁਤ ਹੀ ਜ਼ਿਆਦਾ ਝੱਖੜ ਚੱਲਦਾ। ਮਾੜੀਆਂ ਮਾੜੀਆਂ ਕਣੀਆਂ ਜਿਹੀਆਂ ਡਿੱਗਣ ਲੱਗੀਆਂ, ਦੇਖੋ ਮੀਂਹ ਆਵੇ, ਪਰ ਹਨੇਰੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਆਈ ਸੀਗੀ। ਬਾਹਰ ਨਹੀਂ ਜਾ ਸਕਦੇ। ਤੇ ਸਾਡੇ ਪੁੱਤਰੀ ਨੂੰ ਵਿਚਾਰੇ ਨੂੰ ਲੱਗੀ ਆ ਭੁੱਖ, ਪੁੱਤਰ ਨੂੰ ਸਾਡੇ ਨੂੰ। ਇਹ ਆਵਦੀ ਮੰਮਾ ਦੀ ਵੇਟ ਕਰ ਰਿਹਾ ਹੈ ਨਾ ਅਨਵ? ਭੁੱਖ ਲੱਗੀ ਹੈ, ਪਰ ਖੁਸ਼ ਹੋ ਜਾਂਦਾ ਹੈ ਨਾ, ਫਲੈਸ਼ ਲਾਈਟ ਦੇਖ ਕੇ ਖੁਸ਼ ਹੋ ਜਾਂਦਾ ਹੈ, ਹੈ ਨਾ ਅਨਵ?
ਨਹੀਂ, ਮੰਮਾ ਕੋਲ।
ਉਹ ਪੱਖਾ ਚੱਲੀ ਜਾਂਦਾ ਹੈ। ਇਸ ਵੇਲੇ ਲਾਈਟ ਨਹੀਂ ਹੁੰਦੀ। ਆ ਕੀ ਚੱਲੀ ਜਾਂਦਾ ਹੈ?